ਹੈਲੋ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਹਰੇ ਛੋਲੂਏ ਦੀ ਸਬਜ਼ੀ। ਆ ਦੇਖੋ ਜੀ, ਬਿਲਕੁਲ ਜਦੋਂ ਫਰੈਸ਼ ਸਰਦੀਆਂ ਦੇ ਵਿੱਚ ਇਹ ਨਾ ਹਰਾ ਛੋਲੂਆ ਆਉਂਦਾ, ਇਹ ਬਹੁਤ ਟੇਸਟੀ ਬਣਦਾ ਜੀ। ਆਪਾਂ ਇਹਦੇ ਵਿੱਚ ਆਲੂ ਵੀ ਪਾ ਸਕਦੇ ਹਾਂ, ਆਪਾਂ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਹਾਂ, ਪਰ ਅਸੀਂ ਪਾ ਰਹੇ ਹਾਂ ਜੀ ਅੱਜ ਪਨੀਰ। ਚਲੋ ਜੀ, ਉਹਦੇ ਵਾਸਤੇ ਆਪਾਂ ਦੋ ਤਿੰਨ ਲੈਤੇ ਆ ਜੀ ਪਿਆਜ਼, ਲਸਣ ਤੇ ਅਦਰਕ ਨੂੰ ਆਪਾਂ ਗ੍ਰਾਈਂਡ ਕਰ ਲਿਆ ਜੀ ਤਿੰਨੇ ਚੀਜ਼ਾਂ ਨੂੰ। ਇੱਧਰ ਆਪਾਂ ਲੈਤਾ ਜੀ ਪੂਰਾ ਟਮਾਟਰ ਦਾ ਪੇਸਟ। ਚਲੋ ਜੀ, ਹੁਣ ਆਪਾਂ ਲਾਉਂਦੇ ਹਾਂ ਜੀ ਇਹਨੂੰ ਤੜਕਾ। ਲਓ ਜੀ, ਆਪਾਂ ਸਰ੍ਹੋਂ ਦਾ ਤੇਲ ਲਿੱਤਾ ਜੀ ਥੋੜ੍ਹਾ ਜਿਹਾ, ਡੇਢ ਕੁ ਕੜਛੀ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਜੀ ਆਪਾਂ ਗਰਮ। ਲਓ ਜੀ, ਇਹਦੇ ਵਿੱਚ ਪਾਇਆ ਪਹਿਲਾਂ ਆਪਾਂ ਜੀਰਾ, ਜੀਰੇ ਨੂੰ ਭੁੰਨਾਂਗੇ। ਲਓ ਜੀ, ਜੀਰਾ ਆਪਣਾ ਭੁੱਜ ਗਿਆ, ਹੁਣ ਆਪਾਂ ਪਾਵਾਂਗੇ ਜੀ ਪਿਆਜ਼ ਦਾ ਪੇਸਟ। ਲਓ ਜੀ, ਆਪਾਂ ਪਿਆਜ਼ ਨੂੰ ਨਾ ਚੰਗੀ ਤਰ੍ਹਾਂ ਭੁੰਨਾਂਗੇ ਜੀ ਜਦ ਤੱਕ ਇਹ ਬਿਲਕੁਲ ਬਰਾਊਨ ਨਹੀਂ ਹੋ ਜਾਂਦੇ। ਲਓ ਜੀ, ਪਿਆਜ਼ ਆਪਣੇ ਭੁੱਜ ਗਏ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣਾ ਟਮਾਟਰ ਦਾ ਜਿਹੜਾ ਪੇਸਟ ਹੈਗਾ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਂਦੇ ਆਪਾਂ। ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਣੇ ਮਸਾਲੇ। ਲਓ ਜੀ, ਹੁਣ ਆਪਾਂ ਪਾਵਾਂਗੇ ਜੀ ਮਿਰਚ, ਸਵਾਦ ਅਨੁਸਾਰ ਨਮਕ, ਹਲਦੀ ਪਾਵਾਂਗੇ ਜੀ ਆਪਾਂ ਇਹਦੇ ਵਿੱਚ। ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਧਨੀਆ ਪਾਊਡਰ, ਥੋੜ੍ਹਾ ਜਿਹਾ ਪਾਵਾਂਗੇ ਜੀ ਗਰਮ ਮਸਾਲਾ, ਥੋੜ੍ਹਾ ਜਿਹਾ ਪਾਣੀ ਪਾ ਕੇ ਦੇਖੋ ਜੀ, ਮਸਾਲਾ ਦੇਖੋ ਤੁਸੀਂ ਆਪਣਾ ਕਿੰਨਾ ਵਧੀਆ ਹੋ ਗਿਆ। ਲਓ ਜੀ, ਮਸਾਲਾ ਦੇਖੋ, ਆਪਾਂ ਸਭ ਤੋਂ ਪਹਿਲਾਂ ਜਿਹੜੇ ਪਿਆਜ਼ ਹੈ ਜੀ ਚੰਗੀ ਤਰ੍ਹਾਂ ਭੁੰਨੇ ਸੀਗੇ। ਪਿਆਜ਼ ਆਪਾਂ ਇੰਨੇ ਵਧੀਆ ਚੰਗੀ ਤਰ੍ਹਾਂ ਭੁੰਨੇ ਸੀ ਜੀ ਸਭ ਤੋਂ ਪਹਿਲਾਂ, ਜਦੋਂ ਤੱਕ ਇਹ ਘਿਓ ਨਹੀਂ ਛੱਡ ਦਿੰਦੇ। ਮਸਾਲਾ ਹੁਣ ਦੇਖੋ ਉਸ ਹਿਸਾਬ ਨਾਲ ਆਪਾਂ ਹਜੇ ਇੱਕ ਮਿੰਟ ਹੀ ਹੋਇਆ ਜੀ ਆਪਾਂ ਨੂੰ ਨਮਕ ਮਿਰਚ ਮਸਾਲੇ ਪਾਇਆ ਨੂੰ ਇਹਦੇ ਵਿੱਚ। ਸਬਜ਼ੀ ਦਾ ਕਲਰ ਦੇਖੋ ਤੁਸੀਂ, ਇਹਦਾ ਵਿੱਚ ਮਸਾਲੇ ਦਾ ਕਿੰਨਾ ਵਧੀਆ ਕਲਰ ਆਇਆ। ਸਬਜ਼ੀ ਦਾ ਸਭ ਤੋਂ ਮੇਨ ਇਹ ਉਹ ਹੁੰਦਾ ਜੀ, ਜੇ ਸਭ ਤੋਂ ਪਹਿਲਾਂ ਆਪਾਂ ਮਸਾਲਾ ਆਪਣਾ ਪੂਰਾ ਵਧੀਆ ਤਿਆਰ ਹੋਊਗਾ ਤਾਂ ਸਬਜ਼ੀ ਆਪਣੀ ਬਹੁਤ ਵਧੀਆ ਬਣੂਗੀ ਅਤੇ ਦੇਖਣ 'ਚ ਵੀ ਬਹੁਤ ਵਧੀਆ ਕਲਰ ਬਣਦਾ ਜੀ। ਦੇਖੋ ਤੁਸੀਂ, ਇਸੇ ਤਰ੍ਹਾਂ ਆਪਾਂ ਇਹਨੂੰ ਦੋ ਕੁ ਮਿੰਟ ਹੋਰ ਭੁੰਨਾਂਗੇ ਜਦ ਤੱਕ ਕਿ ਆਪਣਾ ਮਸਾਲਾ ਕੁੱਕਰ ਕੁੱਕਰ ਨਾਲੋਂ ਵੱਖ ਨਹੀਂ ਹੋ ਜਾਂਦਾ, ਘਿਓ ਐਨ ਬਿਲਕੁਲ ਉੱਪਰ ਆ ਜਾਂਦਾ ਜਦੋਂ ਚੰਗੀ ਤਰ੍ਹਾਂ ਭੁੱਜ ਜਾਂਦਾ। ਲਓ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਹੋ ਗਿਆ ਅਤੇ ਹੁਣ ਆਪਾਂ ਜਿਹੜਾ ਛੋਲੂਆ ਰੱਖਿਆ ਜੀ ਆਪਾਂ ਇਹ ਪਾ ਦਿੰਦੇ ਹਾਂ ਇਹਦੇ ਵਿੱਚ। ਲਓ ਜੀ, ਹੁਣ ਇਹਦੇ ਵਿੱਚ ਪਾਣੀ ਪਾਉਂਦੇ ਹਾਂ ਆਪਾਂ। ਲਓ ਜੀ, ਪਾਣੀ ਆਪਾਂ ਆਪਣੇ ਹਿਸਾਬ ਨਾਲ ਜਿੰਨੀ ਵੀ ਆਪਾਂ ਤਰੀ ਵੱਧ ਘੱਟ ਰੱਖਣੀ ਹੋਵੇ ਉਸ ਹਿਸਾਬ ਨਾਲ ਪਾ ਸਕਦੇ ਹਾਂ ਜੀ। ਵੈਸੇ ਇਹਦੀ ਤਰੀ ਨਾ ਥੋੜ੍ਹੀ ਜਿਹੀ ਗਾੜੀ ਵਧੀਆ ਲੱਗਦੀ ਹੈ। ਥੋੜ੍ਹਾ ਜਿਹਾ ਪਾਣੀ ਆਪਾਂ ਇਹਦੇ ਵਿੱਚ ਹੋਰ ਪਾ ਦਿੰਦੇ ਹਾਂ। ਇਹਨੂੰ ਆਪਾਂ ਤਿੰਨ ਚਾਰ ਵਿਸਲ ਲਵਾਵਾਂਗੇ। ਲਓ ਜੀ, ਤਿੰਨ ਇਹਨੂੰ ਵਿਸਲਾਂ ਲੱਗ ਗਈਆਂ ਨੇ ਸਬਜ਼ੀ ਨੂੰ ਆਪਣੀ ਨੂੰ। ਹੁਣ ਆਪਾਂ ਦੇਖਦੇ ਹਾਂ ਜੀ, ਚੈੱਕ ਕਰਦੇ ਹਾਂ। ਲਓ ਜੀ, ਸਬਜ਼ੀ ਆਪਣੀ ਪਤਾ ਨਾ ਲਓ ਜੀ, ਸਬਜ਼ੀ ਆਪਣੀ ਬਿਲਕੁਲ ਬਣ ਗਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਨੀਰ। ਦੋ ਕੁ ਮਿੰਟ ਆਪਾਂ ਪਨੀਰ ਨੂੰ ਸੇਕ ਲਵਾ ਦਿੰਦੇ ਹਾਂ ਜੀ। ਲਓ ਜੀ, ਆਪਾਂ ਪਨੀਰ ਪਾਇਆ ਸੀਗਾ, ਪਨੀਰ ਨੂੰ ਵੀ ਆਪਾਂ ਥੋੜ੍ਹਾ ਜਿਹਾ ਸੇਕ ਲਵਾਤਾ। ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਧਨੀਆ।
ਲਓ ਜੀ, ਆਲੂ ਛੋਲੂਏ ਦੀ ਸਬਜ਼ੀ। ਲਓ ਜੀ, ਆਪਣੀ ਪਨੀਰ ਤੇ ਛੋਲੂਏ ਦੀ ਸਬਜ਼ੀ ਹੈਗੀ ਹੈ ਜੀ ਬਿਲਕੁਲ ਰੈਡੀ। ਹੁਣ ਆਪਾਂ ਇਹਨੂੰ ਡੋਂਗੇ ਵਿੱਚ ਕੱਢ ਕੇ ਦਿਖਾਉਂਦੇ ਆ ਜੀ ਤੁਹਾਨੂੰ। ਲਓ ਜੀ, ਇਹ ਦੇਖੋ, ਆਪਣੀ ਸਬਜ਼ੀ ਹੈਗੀ ਹੈ ਜੀ ਰੈਡੀ ਖਾਣ ਦੇ ਲਈ। ਛੋਲੂਆ ਪਨੀਰ ਦੀ ਨਵੀਂ ਸਬਜ਼ੀ ਹੈ ਜੀ ਬਿਲਕੁਲ, ਤੇ ਬਹੁਤ ਹੀ ਵਧੀਆ ਬਣੀ ਹੈ ਜੀ। ਜੀ, ਬਹੁਤ ਹੀ ਵਧੀਆ ਬਣੀ ਹੈਗੀ ਆਪਣੀ ਸਬਜ਼ੀ ਹੈਗੀ ਹੈ ਜਿਹੜੀ, ਤੇ ਨਾ ਹੀ ਆਪਾਂ ਇਹਦੇ ਵਿੱਚ ਕੋਈ ਅਲੱਗ ਤੋਂ ਚੀਜ਼ ਪਾਈ ਹੈ ਜੀ, ਨਾ ਹੀ ਆਪਾਂ ਅਲੱਗ ਤੋਂ ਇਹਦੇ ਵਿੱਚ ਮਸਾਲੇ ਪਾਏ ਆ। ਸਿੰਪਲ ਜਿਹੇ ਢੰਗ ਨਾਲ ਆਪਾਂ ਆਪਣੀ ਸਬਜ਼ੀ ਬਣਾਈ ਹੈ ਜੀ। ਤੁਸੀਂ ਵੀ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇਖਿਓ। ਹਰ ਇੱਕ ਸਬਜ਼ੀ ਦੀ ਆਪਣੀ ਆਪਣੀ ਵੱਖਰੀ ਟ੍ਰਿਕ ਹੁੰਦੀ ਹੈ ਜੀ। ਬਸ ਜੇ ਆਪਾਂ ਕਿਸੇ ਟ੍ਰਿਕ, ਖਾਸ ਤਰੀਕੇ ਨਾਲ ਸਬਜ਼ੀ ਬਣਾਉਂਦੇ ਹਾਂ ਤਾਂ ਉਹਦਾ ਕਲਰ ਵੀ ਵਧੀਆ ਆਉਂਦਾ, ਦੇਖਣ 'ਚ ਵੀ ਵਧੀਆ ਲੱਗਦੀ ਹੈ ਜੀ, ਤੇ ਖਾਣ 'ਚ ਵੀ ਇਹ ਉਦੋਂ ਦੁੱਗਣੀ ਸਵਾਦ ਹੁੰਦੀ ਹੈਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਜੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਲਓ ਜੀ।